ਸਾਰਾ ਦਿਨ ਆ ਗਿਆ ਅੱਜ।
ਹਾਂਜੀ।
ਬੜਾ ਸਮਝਾਇਆ ਸੀ ਮੁੰਡੇ ਨੂੰ, ਸਮਝ ਲਾ। ਆਪਾਂ ਤੇ ਕੌਫੀ ਦੇ ਲੱਲੇ ਟੱਕ ਤੇ ਇਧਰੋਂ ਭਾਜੀ ਹੁਣੀ ਪਕੌੜੇ।
ਸਭ ਤੋਂ ਪਹਿਲਾਂ ਜਵਾਈ ਭਾਈ ਦੀ ਤੇ ਫਿਰ ਸੰਧੂ ਸਾਹਿਬ ਦੀ।
ਇਹ ਦੋਵੇਂ।
ਸਤਿ ਸ੍ਰੀ ਅਕਾਲ ਜੀ।
ਸਾਰਾ ਦਿਨ ਆ ਗਿਆ ਅੱਜ।
ਹਾਂਜੀ।
ਬੜਾ ਸਮਝਾਇਆ ਸੀ ਮੁੰਡੇ ਨੂੰ, ਸਮਝ ਲਾ, ਨਹੀਂ ਸਮਝਿਆ।
ਹਲੇ ਮੌਕਾ ਦਾ ਘੋੜੀ ਦਾ ਨੂੰ।
ਲਾਸਟ ਚੜਾਉਣ ਤੋਂ ਪਹਿਲਾਂ ਵੀ ਰੋਕਿਆ।
ਹਲੇ ਮੌਕਾ ਤਾਂ ਘੋੜੀ ਲੈ ਕੇ ਭੱਜੇ। ਨਹੀਂ ਨਹੀਂ ਲਗਾ, ਨਹੀਂ ਕਿਹਾ ਵੇ।
ਨਹੀਂ, ਔਖਾ ਹੁਣ ਨਹੀਂ ਉੱਠਣਾ ਕਹਿੰਦਾ ਮੈਂ, ਨਹੀਂ ਉੱਠਣਾ ਨੇ।
ਹੁਣ ਮੰਨਦਾ ਨਹੀਂ ਇਹ।
ਉਹ ਤੇਰਾ ਸਮਝਾ ਕੇ ਵੇਖ ਲਾ।
ਉਹ ਕਹਿੰਦਾ ਜਾਣਾ ਜਾਣਾ ਕਹਿੰਦਾ ਮੈਂ।
ਹਟ ਜਾ, ਹਟ ਜਾ, ਹਟ ਜਾ ਵੇ, ਹਟ ਜਾ ਵੇ, ਹਟ ਜਾ ਵੇ। ਓਏ ਮੰਨੇ, ਮੰਨੇ, ਹੱਥ ਕਰ ਵੇਲਾ ਵੇਲਾ। ਇਹ ਕੋਈ ਕੋਈ ਭਰਾ ਮੌਕਾ ਦਿੰਦਾ ਹੀ ਓਏ।
ਗੱਡੀਆਂ ਕਰ ਲਈਆਂ ਇਹ ਰੈਡੀ ਤੇ ਹੁਣ ਗੱਡੀਆਂ 'ਚ ਚੱਲੇ ਆ।
ਸਾਡੀ ਗੱਡੀ ਅੜ ਖਾਲੀ ਭਰਾਵਾ।
ਹੈਂ?
ਸਾਡੀ ਗੱਡੀ ਵੀ ਅੜ ਖਾਲੀ ਭਰਾ।
ਠੀਕ ਹੈ, ਠੀਕ ਹੈ।
ਲਾਇਆ ਮਨ ਰਾਮ ਜੀਓ ਥਾਨ ਮਿਠਾ ਨਾਸੀ। ਕਹੋ ਨਾਨਕ ਜੀ ਮੈਂ ਵਰ ਪਰ ਪਾਇਆ, ਵਰ ਪਰ ਪਾਇਆ ਜੀ ਮੈਂ ਵਰ ਪਰ ਪਾਇਆ। ਮੇਰੇ ਲਾਥੇ ਜੀ ਸਗਲ ਵਸੂਰੇ, ਲਾਥੇ ਜੀ ਸਗਲ ਵਸੂਰੇ, ਪੂਰੀ ਆਸਾ ਜੀ ਮਨਸਾ, ਮਨਸਾ ਮੇਰੇ ਰਾਮ ਪੂਰੀ ਆਸਾ, ਮਨਸਾ ਮੇਰੇ ਰਾਮ ਪੂਰੀ ਆਸਾ, ਮਨਸਾ ਮੇਰੇ ਰਾਮ ਪੂਰੀ ਆਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਕਲੀ ਮਹੱਲਾ ਤੀਜਾ। ਭੂਈ ਦੇ ਲੋ, ਫੁੱਫੜ ਹੋਣਾ ਦੇ ਲੋ।
ਜਵਾਈ ਭਾਈ ਦੇ ਵਧੀਆ ਬਣਾ ਲਈ ਜਰਾ।
ਸਾਰਿਆਂ ਨੂੰ ਪਤਾ ਆਪਾਂ ਤੇ ਕੌਫੀ ਦੇ ਲੱਲੇ ਟੱਕ ਤੇ ਇਧਰੋਂ ਭਾਜੀ ਹੋਣੀ ਪਕੌੜੇ।
ਸਭ ਤੋਂ ਪਹਿਲਾਂ ਜਵਾਈ ਭਾਈ ਦੀ ਤੇ ਫਿਰ ਸੰਧੂ ਸਾਹਿਬ ਦੀ।
ਇਹ ਦੋਵੇਂ ਸਨ।
ਇਹਨਾਂ ਸਪੈਸ਼ਲ ਮੂਵੀ ਬਣਾ ਲਈ ਆਪਾਂ।
ਹਾਂਜੀ ਭਾਜੀ, ਫਿਰ ਕਿੱਦਾਂ ਲੱਗ ਰਿਹਾ ਹੈ ਵੈਸ਼ਨੋ ਵਿਆਹ ਦਾ?
ਬਹੁਤ ਮਜ਼ਾ ਆ ਰਿਹਾ ਜੀ।
ਵਧੀਆ ਵਧੀਆ ਲੱਗਦਾ ਪਿਆ ਨਾ, ਹਨਾ?
ਪੀਸ ਹੋਣੇ ਚਾਹੀਦੇ ਵੈਸੇ, ਪਰ ਹੈਗੇ ਨਹੀਂ।
ਪੀਸ ਐਤਕੀ ਮਨਾ ਵਾ, ਵੈਸ਼ਨੋ ਵਿਆਹ ਵਾ। ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ? ਮੌਸਮ ਕਿੱਦਾਂ ਐਂਡ? ਫਿਰ ਜਲੰਧਰ ਵੀ ਪੂਰੇ ਬਾਰਿਸ਼ ਦੇ ਵਿੱਚ ਐ ਯੈਸ ਹੋਈ ਤੁਹਾਡੀ, ਹਨਾ? ਹਾਂ, ਕਿਸੇ ਚੀਜ਼ ਦੀ ਕਮੀ ਹੈਗੀ ਤੇ ਦੱਸ ਦਿਓ, ਦੱਸ ਦਿਓ। ਆਵੇ ਕੁਛ ਹੋਰ? ਭੈਣ ਜੀ, ਤੁਸੀਂ ਵੀ ਦੱਸ ਸਕਦੇ ਕਿਸੇ ਚੀਜ਼ ਦੀ ਕਮੀ
ਨਹੀਂ, ਹਜੇ ਤੇ ਨਹੀਂ ਕੋਈ।
ਜੇ ਹੋਈ। ਭਾਈ ਸਾਹਿਬ, ਤੁਸੀਂ ਹੋਰ ਕੁਛ ਆਵੇ?
ਬਹੁਤ ਵਧੀਆ ਸਭ। ਬਸ ਬਸ ਜੀ।
ਕਿਸੇ ਚੀਜ਼ ਦੀ ਕਮੀ ਹੈਗੀ ਤੇ ਦੱਸ ਦਿਓ।
ਨਹੀਂ ਨਹੀਂ, ਕੋਈ ਕਮੀ ਨਹੀਂ।
ਠੀਕ ਹੈ ਜੀ।
ਬੱਚਿਆਂ ਨੂੰ ਤੇ ਬਿਠੇ ਆ।
ਸਾਰੇ ਬੱਚਾ ਪਾਰਟੀ ਆਪਣੇ ਲੱਗੇ ਆ, ਬੱਚਾ ਪਾਰਟੀ ਸਾਰੇ ਤਿਆਰ ਬਰ ਤਿਆਰ ਆ। ਹਾਂਜੀ, ਆਵੇ ਕੁਛ ਹੋਰ ਕੁਛ? ਸੇਵਾ ਦੱਸੋ।
ਮੈਂ ਦੱਸੋ, ਮਾਲ ਮੂਲ ਲਿਆਓ, ਖਾਈਏ ਨਾਲ।
ਮਾਲ ਦੇ ਵੈਸੇ ਘਰੋਂ ਹੀ ਛਕਿਆ ਸੀ ਤੁਸੀਂ?
ਘਰੋਂ ਛਕਿਆ ਤੇ ਲੈ ਗਿਆ ਕਿ ਵਿਆਹ ਤੇ ਤਾਂ ਡਬਲ ਹੋ ਜਾਣਾ ਦਾ ਕੰਮ।
ਇਹ ਮੱਛੀ ਦੇ ਪਕੌੜੇ ਆ?
ਮੱਛੀ ਦੇ ਪਕੌੜੇ ਪਹਿਲੋਂ ਖਾ ਲਏ ਆ। ਮੱਛੀ ਦੇ ਪਕੌੜੇ ਦੇਣਾ ਉਹਨਾਂ ਨੇ ਕੱਲ, ਅੱਜ ਮੰਗਲਵਾਰ ਵਾ। ਇਸ ਵਾਸਤੇ ਉਹ ਭਾਈ ਮੱਛੀ ਪਾ ਕੇ ਲਿਆਏ ਆ। ਵਧੀਆ ਵਧੀਆ। ਓਏ, ਇਹ ਮੱਛੀ ਦੇ ਪਕੌੜੇ ਲਿਆਏ ਅੰਦਰ।
ਇਹ ਕ- ਇਹ ਇਹ ਕੰਡਿਆਂ ਤੋਂ ਬਗੈਰ ਹੈ ਕਿ ਸਾਬਤ ਆ?
ਧਿਆਨ ਕਰ, ਉਹਦੇ ਨਾਲ ਧਿਆਨ ਕਰ।
ਸਾਬਤ ਕੇ ਕੰਡਿਆਂ ਤੋਂ ਬਗੈਰ?
ਹੱਥੀ ਜਾਂਦਾ ਨਾ।
ਆਪਾਂ
ਆਪਾਂ ਖਾ ਲਿਆ।
ਹੈਂ ਹੋਰ ਕੁਛ?
ਪਕੌੜੇ ਖਾ ਲਏ ਆ। ਹੋਰ ਕੁਛ ਨਹੀਂ। ਕੋਲਡ।
ਸਮਝ ਲਿਓ, ਬਾਕੀ ਮੈਂ ਸੌ ਸਹੀ ਹੋ ਗਈ ਹੈ। ਪੂਰਾ ਜ਼ੋਰ ਲੱਗ ਗਿਆ। ਤੁਸੀਂ ਕਿੰਨੇ ਕੀ ਭਾਜੁੱਤੀ? ਚਲੋ, ਤੁਸੀਂ ਕਿੰਨੇ ਦੇ? ਸੌ ਸੌ, ਜੁੱਤੀ ਦਾ ਰੇਟ ਸੌ ਬਸ।
ਇੱਕ ਹੀ ਵੀ ਬਹੁਤ ਹੈ, ਇੱਕ ਹੀ ਬਹੁਤ ਹੈ। ਪੰਜਾਹ ਰੁਪਏ ਦੀ ਤੁਹਾਨੂੰ ਮਿਲ ਗਈ ਇੱਕ ਜੁੱਤੀ।
ਪੰਜਾਹ।
ਨਾ ਨਾ, ਇੱਕ ਦੂਜੀ ਜੁੱਤੀ ਮਹਿੰਗੀ ਆ।
ਦੂਜੀ ਜੁੱਤੀ ਮਹਿੰਗੀ ਹੋ ਗਈ ਹੁਣ। ਨਹੀਂ, ਦੂਜੀ ਜੁੱਤੀ ਮਹਿੰਗੀ ਹੋ ਗਈ ਹੁਣ।
ਹੋਰ ਹੋਰ ਇਕੱਠੇ ਕਰਨ ਦੇ, ਇਕੱਠੇ ਕਰਨ ਦੇ ਹੌਲੀ ਹੌਲੀ।
ਦੂਜੀ ਜੁੱਤੀ ਤੇ ਲਿਆਓ। ਕਦੋਂ ਜਾਂਦਾ?
ਨਹੀਂ ਨਹੀਂ, ਪਹਿਲੇ ਪਹਿਲੇ ਸਗਨ।
ਨਹੀਂ ਨਹੀਂ, ਜੋ ਬੰਦਾ ਲਓ, ਦੱਸੋ।
ਨਹੀਂ, ਸੌ ਦੀ ਗੱਲ ਕਦੋਂ ਹੋਈ ਹੈ?
ਦੱਸੋ ਕੀ ਲੈਣਾ ਸੇਵਾ, ਆਪਣੀ ਗੱਲ ਕਰੋ।
ਚਲੋ ਯਾਰ, ਇੱਕੀ ਸੌ।
ਯਾਰ, ਇੱਕੀ ਸੌ ਹਜ਼ਾਰ, ਚਲੋ ਗਿਆਰਾਂ ਸੌ ਰੁਪਇਆ।
ਚਲੋ ਯਾਰ।
ਲਓ ਜੀ, ਲਫਾਫੇ ਸਮੇਤ ਬਣਾ ਲਓ, ਲਫਾਫੇ ਸਮੇਤ ਹੀ ਦਓ।
ਨਹੀਂ, ਲਫਾਫਾ ਕੱਢ ਕੇ।
ਉਹ ਰਹਿ ਗਿਆ ਕੰਮ।
ਨਹੀਂ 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 ਨਹੀਂ, ਰਹਿਣ ਦੋ।
ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ।
ਇਹਦੇ ਹੱਥ ਪੈ ਗਿਆ।
ਦਿਓ ਵੀ ਗਿਆ। ਪਾਓ ਜੀ, ਪਾਓ ਪਾਓ।
ਅੱਛਾ।
ਲਓ ਜੀ।
ਚਲੋ ਜੀ ਭਾਈ, ਕੱਟੋ ਰੀਵਨ।
ਹੁਣ ਆਪਾਂ ਘਰ ਪਹੁੰਚ ਚੱਲੇ ਆ ਜੀ ਤੇ ਅੱਜ ਫੇਰ ਮੀਂਹ ਜ਼ੋਰਦਾਰ ਹੈ, ਹਨਾ?
ਬਿਲਕੁਲ। ਪਹਿਲਾ ਵਿਆਹ ਹੀ ਭੈਣ ਦੇ ਬੂਟਾਂ ਤੋਂ ਵਿਆਹ ਹੋਏ ਨੇ, ਚਿੱਕੜ ਤੋਂ ਲੰਘ ਰਹੇ, ਚਿੱਕੜ ਤੇ ਜਾ ਰਹੇ।
ਹਾਂਜੀ।